ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਮਨਦੀਪ ਕੌਰ, ਸਵਾਗਤ ਕਰਦੀ ਹਾਂ ਆਪਣੇ YouTube channel ਦਾ ROYAL COLLECTION GURDASPUR ਤੇ। ਇਸ ਚੈਨਲ ਤੇ ਵੇਖਦੇ ਹੋ ਤੁਸੀਂ ਲੇਡੀ ਸੂਟਾਂ ਦੀ ਬਹੁਤ ਸਾਰੀ ਵੈਰਾਈਟੀ। ਨਵੀਂ ਨਵੀਂ ਵੈਰਾਈਟੀ ਨੂੰ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓਜ਼ ਨੂੰ ਲਾਈਕ ਸ਼ੇਅਰ ਕਰਿਆ ਕਰੋ। ਅੱਜ ਦੀ ਵੀਡੀਓ ਦੇ ਵਿੱਚ ਅਗਰ ਤੁਸੀਂ ਮਸ਼ੀਨ ਵਰਕ ਦੇ ਸੂਟਸ ਰੈਡੀ ਕਰਨੇ ਆ ਤੇ plain fabric ਹੋਏਗਾ, ਇਸ ਦੇ ਵਿੱਚ ਲਾਈਨਿੰਗ ਵਾਲਾ ਫੈਬਰਿਕ ਹੋਏਗਾ ਤੇ ਥੋੜੀ ਜਿਹੀ ਚੈੱਕ ਟਾਈਪ ਆਏਗਾ ਇਸ ਦੇ ਵਿੱਚ ਫੈਬਰਿਕ। ਬਹੁਤ ਹੀ ਪਿਆਰੀਆਂ ਜੀਆਂ ਸ਼ੇਡਸ ਹੋਣਗੀਆਂ। ਸਭ ਤੋਂ ਪਹਿਲੇ ਯੈਲੋ ਸ਼ੇਡ ਆਏਗੀ, ਉਸ ਤੋਂ ਅਗਲਾ ਆਏਗਾ ਪਿੰਕ ਕਲਰ। ਠੀਕ ਹੈ ਜੀ, ਯੈਲੋ ਸ਼ੇਡ ਦਾ ਜਿਹੜਾ ਫੈਬਰਿਕ ਆ ਉਹ ਥੋੜਾ ਜਿਹਾ ਡਿਫਰੈਂਟ ਹੋਏਗਾ ਤੇ ਇਹ ਅਗਲਾ ਜਿਹੜੇ ਪ੍ਰਿੰਟ ਆ ਉਹ ਅਗਲੇ ਫੈਬਰਿਕ ਜਿਹੜੇ ਆ ਉਹ ਥੋੜੇ ਜਿਹੇ ਡਿਫਰੈਂਟ ਹੋਣਗੇ। ਸਭ ਤੋਂ ਪਹਿਲੇ ਜਿਹੜਾ ਇਸ ਦੇ ਵਿੱਚ ਆਏਗਾ ਪਿੰਕ ਕਲਰ, ਇਸ ਦਾ ਥੋੜਾ ਜਿਹਾ ਚੈੱਕ ਟਾਈਪ ਫੈਬਰਿਕ ਆਏਗਾ। ਬਹੁਤ ਪਿਆਰੀ ਸ਼ੇਡ ਆਏਗੀ, ਨਾ ਹੀ ਜ਼ਿਆਦਾ ਡਾਰਕ ਆਏਗਾ ਪਿੰਕ ਦੇ ਵਿੱਚ ਤੇ ਨਾ ਹੀ ਬਹੁਤਾ ਲਾਈਟ ਜਿਹਾ ਆਏਗਾ, ਪਰਫੈਕਟ ਪਿੰਕ ਕਲਰ ਆਏਗਾ। ਚੈੱਕ ਟਾਈਪ ਫੈਬਰਿਕ ਹੈ ਇਹ ਵਾਲਾ, ਇਹਨੂੰ ਅਸੀਂ cotton Burberry cotton Burberry print ਵੀ ਕਹਿ ਦਿੰਦੇ ਆ। ਬਹੁਤ ਹੀ ਪਿਆਰੀ ਜੀ ਸ਼ੇਡ ਆਏਗੀ। ਸਭ ਤੋਂ ਪਹਿਲੇ ਇਸ ਦੇ ਵਿੱਚ ਤੁਹਾਨੂੰ ਪਿੰਕ ਕਲਰ ਮਿਲ ਜਾਏਗਾ। ਠੀਕ ਹੈ, ਉਸ ਤੋਂ ਬਾਅਦ ਵਿੱਚ ਆਏਗਾ, ਠੀਕ ਹੈ ਜੀ, ਲਾਈਟ ਪਿਸਤਾ ਸ਼ੇਡ ਆਏਗੀ। ਕਲਰ ਤੁਸੀਂ ਦੇਖਦੇ ਜਾਣਾ ਆ। ਬੁਕਿੰਗ ਦਾ ਨੰਬਰ ਸੱਤ ਅੱਠ ਇੱਕ ਚਾਰ ਤਿੰਨ ਪੰਜ ਦੋ ਅੱਠ ਦੋ ਦੋ ਆ। ਇਸ ਨੰਬਰ ਤੇ ਤੁਸੀਂ ਪਿਕ ਸੈਂਡ ਕਰਨੀ ਆ ਤੇ ਇਹ ਵਾਲੇ ਸੂਟਸ ਦਾ ਰੇਟ ਹੋਏਗਾ ਪੰਜ ਸੌ ਪਚਾਨਵੇਂ। ਠੀਕ ਹੈ ਜੀ, ਪੰਜ ਸੌ ਪਚਾਨਵੇਂ ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਇੰਡੀਆ ਦੇ ਵਿੱਚ ਸੂਟ ਮਿਲ ਜਾਏਗਾ। ਕਲਰ ਤੁਸੀਂ ਦੇਖਦੇ ਜਾਓ, ਬਹੁਤ ਪਿਆਰੀਆਂ ਜਿਹੀਆਂ ਸ਼ੇਡਸ ਆਉਣਗੀਆਂ, ਸਮਰੀ ਜਿਹੇ ਕਲਰ ਆਉਣਗੇ ਇਸ ਦੇ ਵਿੱਚ। ਤੇ ਅੱਗੇ ਜਿਹੜੇ ਤੁਹਾਨੂੰ ਜਾਮ ਕਾਟਨ ਦੇ ਵੀ ਫੈਬਰਿਕ 'ਚ ਬਹੁਤ ਪਿਆਰੇ ਜਿਹੇ ਕਲਰ ਆਉਣਗੇ। ਅਗਰ ਤੁਸੀਂ ਇੱਕ ਤੋਂ ਵੱਧ ਸੂਟ ਜਿਹੜਾ ਰੈਡੀ ਕਰਵਾਉਣਾ ਆ ਜਾਂ ਮੰਗਵਾਉਣਾ ਆ, ਉਹ ਵੀ ਤੁਸੀਂ ਮੰਗਵਾ ਸਕਦੇ ਆ। ਇਹਦੇ ਵਿੱਚ ਥੋੜੀ ਥੋੜੀ ਬਿਲਕੁਲ ਬਰੀਕ ਜਿਹਾ ਚੈੱਕ ਹੁੰਦਾ ਆ, ਬਹੁਤ ਪਿਆਰਾ ਜਿਹਾ ਕਲਰ ਹੁੰਦਾ ਆ, ਬਹੁਤ ਹੀ ਪਿਆਰਾ ਜਿਹਾ ਸਟੱਫ ਹੁੰਦਾ ਆ। ਵਿਦਆਊਟ ਲਾਈਨਿੰਗ ਤੁਸੀਂ ਇਹਨਾਂ ਨੂੰ ਸਟਿਚ ਕਰਨਾ ਹੁੰਦਾ ਆ। ਅਗਰ ਤੁਸੀਂ ਸਾਡੇ ਤੋਂ ਤੇ ਮਸ਼ੀਨ ਵਰਕ ਵਗੈਰਾ ਸਾਡੇ ਤੋਂ ਜਿਹੜੇ ਸਾਰਾ ਸੂਟ ਵੀ ਰੈਡੀ ਕਰਵਾ ਸਕਦੇ ਆ, ਜਾਂ ਐਜ਼ it is ਅਗਰ ਤੁਸੀਂ plain fabric ਲੈਣਾ ਚਾਹੁੰਦੇ ਆ ਤਾਂ plain fabric ਵੀ ਮਿਲ ਜੇਗਾ। ਠੀਕ ਹੈ ਜੀ, ਅਗਲਾ ਆਏਗਾ ਲਾਈਟ ਪਰਪਲ ਕਲਰ, ਬਹੁਤ ਸੋਹਣੀਆਂ ਜਿਹੀਆਂ ਸ਼ੇਡਸ ਆਉਣਗੀਆਂ। ਕਲਰ ਤੁਸੀਂ ਚੈੱਕ ਕਰਦੇ ਜਾਣਾ ਹੈ। ਬੁਕਿੰਗ ਦਾ ਨੰਬਰ ਤੁਹਾਨੂੰ ਦੱਸ ਦਿੱਤਾ ਹੈ, ਤੁਸੀਂ ਇਸ ਤੇ ਪਿਕ ਸੈਂਡ ਕਰਨੀ ਆ। ਪੇਮੈਂਟ ਦਾ ਮੋਡ ਆਨਲਾਈਨ ਹੋਏਗਾ। ਠੀਕ ਹੈ ਜੀ, ਅਗਲੇ ਜਿਹੜੇ ਤੁਹਾਨੂੰ ਬਿਲਕੁਲ plain fabric ਮਿਲੇਗਾ, ਇਹ ਜਾਮ ਕਾਟਨ ਦਾ ਹੋਏਗਾ। ਸਭ ਤੋਂ ਪਹਿਲੇ ਮਜੰਟਾ ਰਾਣੀ ਸ਼ੇਡ ਆਏਗੀ, ਕਲਰ ਤੁਸੀਂ ਦੇਖਦੇ ਜਾਓ। ਉਸ ਤੋਂ ਅਗਲਾ ਆਏਗਾ ਔਰੇਂਜ ਡਾਰਕ ਸ਼ੇਡ। ਠੀਕ ਹੈ ਜੀ, ਇਸ ਦੇ ਵਿੱਚ ਡਾਰਕ ਲਾਈਟ ਸਾਰੀਆਂ ਹੀ ਸ਼ੇਡਸ ਮਿਲ ਜਾਣਗੀਆਂ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕੋਈ ਵੀ ਕਲਰ ਜਿਹੜਾ ਉਹ ਚੂਜ਼ ਕਰ ਲੈਣਾ ਹੈ। ਇੱਕ ਤੋਂ ਵੱਧ ਤੁਹਾਨੂੰ ਜਿਹੜੇ ਆ ਸੂਟਸ ਮਿਲ ਸਕਦੇ ਆ ਇਸ ਦੇ ਵਿੱਚ, ਕਿਉਂਕਿ ਫੁੱਲ ਸਟਾਕ ਅਵੇਲੇਬਲ ਆ। ਤੇ ਇਸ ਤੋਂ ਅਗਲਾ ਕਲਰ ਤੁਸੀਂ ਦੇਖਦੇ ਜਾਓ, ਬਹੁਤ ਪਿਆਰੀਆਂ ਜਿਹੀਆਂ ਸ਼ੇਡਸ ਨੇ, ਸਮਰੀ ਜੇ ਕਲਰ ਵੀ ਆਉਣਗੇ, ਥੋੜੀ ਥੋੜਾ ਡਾਰਕ ਕਲਰਸ ਵੀ ਤੁਹਾਨੂੰ ਮਿਲਣਗੇ। ਅਗਲਾ ਦੇਖੋ, ਇਸ ਦੇ ਵਿੱਚ ਬਹੁਤ ਪਿਆਰਾ ਕਲਰ, ਠੀਕ ਹੈ, ਗ੍ਰੇ ਟੋਨ ਆਏਗੀ, ਕਲਰ ਬਹੁਤ ਸੋਹਣਾ ਆ, ਡਾਰਕ ਗ੍ਰੇ ਟੋਨ ਆਏਗੀ। ਠੀਕ ਹੈ ਜੀ, ਮਸ਼ੀਨ ਵਰਕ ਦੇ ਕਾਫੀ ਜਿਹੜੇ ਡਿਜ਼ਾਈਨ ਸਾਡੀ ਸ਼ਾਰਟ ਵੀਡੀਓਜ਼ ਦੇ ਵਿੱਚ ਆਉਂਦੇ ਆ, ਤੁਸੀਂ ਉੱਥੋਂ ਡਿਜ਼ਾਈਨ ਸਿਲੈਕਟ ਕਰਕੇ ਜਾਂ ਮਸ਼ੀਨ ਵਰਕ ਦੇ ਸੂਟਸ ਜਿਹੜੇ ਨੇ ਸਾਡੇ ਕੋਲ ਜਿਹੜੇ ਅਵੇਲੇਬਲ ਨੇ, ਸਾਡੀ ਬੁਟੀਕ ਦੇ ਬਣੇ ਹੋਏ ਆ, ਤੁਸੀਂ ਐਜ਼ it is ਵੀ ਲੈ ਸਕਦੇ ਆ, ਜਾਂ ਆਪਣੇ ਕੋਲ ਕੋਈ ਵੀ ਜਿਹੜਾ ਆ ਕਲਰ ਚੂਜ਼ ਕਰਕੇ ਫੈਬਰਿਕ ਦਾ, ਤੁਸੀਂ ਉਹਦੇ ਤੇ ਵੀ ਰੈਡੀ ਕਰਵਾ ਸਕਦੇ ਆ, ਠੀਕ ਹੈ। ਅਗਲਾ ਆਏਗਾ ਪਰਪਲ ਡਾਰਕ ਕਲਰ ਆ, ਬਹੁਤ ਪਿਆਰੀ ਸ਼ੇਡ ਆਏਗੀ ਇਹ ਵੀ। ਤੇ ਅਗਰ ਤੁਸੀਂ ਇਹਨਾਂ ਚੋਂ ਮੈਚਿੰਗ ਵੀ ਬਣਾ ਸਕਦੇ ਆ ਤੇ ਫੁੱਲ ਜਿਹੜਾ ਇੱਕ ਕਲਰ ਦਾ ਵੀ ਫੁੱਲ ਸੂਟ ਲੈ ਸਕਦੇ ਆ, ਜਾਂ ਢਾਈ ਢਾਈ ਮੀਟਰ ਦੇ ਜਿਹੜੇ ਅਗਰ ਤੁਸੀਂ ਮੈਚ ਕਰਕੇ ਲੈਣਾ ਚਾਹੁੰਦੇ ਹੋ ਤੇ ਮੈਚ ਵੀ ਕਰ ਸਕਦੇ ਆ, ਠੀਕ ਹੈ। ਇਸ ਤੋਂ ਅਗਲਾ ਆ ਗਿਆ ਡਾਰਕ ਫਰੋਜ਼ੀ ਕਲਰ, ਠੀਕ ਹੈ ਜੀ। ਅਗਰ ਤੁਸੀਂ ਇਸ ਦੇ ਨਾਲ ਦੁਪੱਟੇ ਵੀ ਸਾਡੇ ਤੋਂ ਲੈਣਾ ਚਾਹੁੰਦੇ ਆ, ਦੁਪੱਟੇ ਵੀ ਸਾਡੇ ਕੋਲ ਜਿਸ ਤਰ੍ਹਾਂ ਲਾਈਨਿੰਗ ਟੈਬੀ ਹੋ ਗਿਆ ਆ, ਥੋੜਾ ਚੈੱਕ ਟਾਈਪ ਹੋਇਆ, ਮਸਲੀਨ ਹੋ ਗਿਆ, ਸਾਰੇ ਹੀ ਦੁਪੱਟੇ ਪਿਓਰ ਦੇ ਚਨੌਨ ਦੇ ਸਾਰੇ ਹੀ ਦੁਪੱਟੇ ਅਵੇਲੇਬਲ ਹੁੰਦੇ ਨੇ ਤੇ ਤੁਸੀਂ ਫੁੱਲ ਸੂਟ ਵੀ ਰੈਡੀ ਕਰਵਾ ਸਕਦੇ ਆ। ਅਗਲਾ ਲਾਈਟ ਪਰਪਲ ਸ਼ੇਡ ਆ ਜਾਂਦੀ ਹੈ। ਇਹ ਜਾਮ ਕਾਟਨ ਹੋਏਗਾ, ਇੱਕਦਮ plain fabric ਮਿਲੇਗਾ, ਇਸ ਦੇ ਵਿੱਚ ਕੋਈ ਵੀ ਤੁਹਾਨੂੰ ਸੈਲਫ ਨਹੀਂ ਮਿਲੇਗਾ, ਠੀਕ ਹੈ ਜੀ। ਜਿਵੇਂ ਪਹਿਲੇ ਸੈਲਫ ਦੇ ਵਿੱਚ ਥੋੜਾ ਚੈੱਕ ਸੀਗਾ ਜਾਂ ਲਾਈਨਿੰਗ ਸੀਗੀ, ਇਹ ਤੁਹਾਨੂੰ plain fabric ਮਿਲੇਗਾ। ਉਸ ਤੋਂ ਅਗਲਾ ਆਏਗਾ, ਇਹ ਵੀ ਪਿੰਕ ਜੀ ਟੋਨ ਆਏਗੀ, ਗਾਜਰੀ ਜੀ ਸ਼ੇਡ ਆਏਗੀ। ਕਲਰ ਤੁਸੀਂ ਦੇਖਦੇ ਜਾਓ, ਬਹੁਤ ਪਿਆਰੀਆਂ ਜੀਆਂ ਸ਼ੇਡਸ ਆਉਣਗੀਆਂ, ਠੀਕ ਹੈ। ਪਿੰਕ ਕਲਰ ਹੋ ਗਿਆ, ਪਰਪਲ ਕਲਰ ਹੋ ਗਿਆ, ਥੋੜਾ ਵਾਇਲਟ ਸ਼ੇਡ ਹੋ ਗਈ ਆ, ਬਹੁਤ ਪਿਆਰੀਆਂ ਜਿਹੀਆਂ ਸ਼ੇਡਸ ਆ। ਤੇ ਅਗਲੀ ਤੁਹਾਨੂੰ ਸਕਿਨ ਟੋਨ ਮਿਲੇਗੀ, ਬਹੁਤ ਸੋਹਣਾ ਕਲਰ ਹੁੰਦਾ ਸਕਿਨ ਟੋਨ ਦੇ ਉੱਪਰ ਅਗਰ ਅਸੀਂ ਮਸ਼ੀਨ ਵਰਕ ਦਾ ਡਿਜ਼ਾਈਨ ਬਣਵਾਉਣਾ ਹੁੰਦਾ ਤਾਂ ਬਹੁਤ ਸੋਹਣੇ ਲੱਗਦੇ ਆ। ਤੁਸੀਂ ਇਹ ਵਾਲੇ ਸੂਟਸ ਨੂੰ ਅਗਰ ਮਸ਼ੀਨ ਵਰਕ ਜਾਂ ਹੈਂਡ ਵਰਕ ਕੋਈ ਨਹੀਂ ਵੀ ਕਰਵਾਉਣਾ ਚਾਹੁੰਦੇ, ਐਜ਼ it is ਤੁਸੀਂ ਇਹਨਾਂ ਨੂੰ ਕੁੜਤਾ ਟਾਈਪ ਵੀ ਬਣਾ ਕੇ ਬਹੁਤ ਪਿਆਰੇ ਲੱਗਦੇ ਆ। ਕੱਟ ਵਾਲਾ ਕੁੜਤਾ ਬਣਾ ਸਕਦੇ ਆ, ਅੱਗੇ ਤੁਸੀਂ ਮਤਲਬ ਬਟਨ ਵਗੈਰਾ ਲਗਾ ਕੇ ਵੀ ਬਹੁਤ ਸੋਹਣੇ ਬਣਦੇ ਆ। ਜਿਵੇਂ ਕਿ ਹੁਣ ਇਹ ਸ਼ੇਪ ਦਾ ਬਹੁਤ ਟ੍ਰੈਂਡ ਆ, ਤੁਸੀਂ ਇਵੇਂ ਦਾ ਸੂਟ ਵੀ ਰੈਡੀ ਕਰ ਸਕਦੇ ਆ, ਬਹੁਤ ਪਿਆਰੇ ਲੱਗਦੇ ਆ। ਕੋਟ ਸੈੱਟ ਬਣਾ ਸਕਦੇ ਆ ਇਹਨਾਂ ਦੇ, ਫਰਸ਼ੀ ਸਲਵਾਰ ਸੂਟ ਜਿਹੜੀ ਉਹ ਪਲੇਨ ਸੂਟਸ ਤੇ ਬਹੁਤ ਪਿਆਰੀ ਲੱਗਦੀ ਹੈ, ਠੀਕ ਹੈ। ਜਿਵੇਂ ਇਹ ਵਾਲੇ ਕਲਰਸ ਨੇ, ਇਹਦੇ ਉੱਪਰ ਤੁਸੀਂ ਕੋਈ ਵੀ ਡਾਰਕ ਕਲਰ ਦਾ ਜਿਹੜਾ ਆ ਥੋੜੀ ਜਿਹੀ ਡਿਜ਼ਾਈਨਿੰਗ ਕਰਕੇ ਡਾਰਕ ਕਲਰ ਦੇ ਦੁਪੱਟੇ ਦੇ ਨਾਲ ਵੀ ਇਹਨਾਂ ਨੂੰ ਜਿਹੜਾ ਉਹ ਰੈਡੀ ਕਰਵਾ ਸਕਦੇ ਆ, ਠੀਕ ਹੈ। ਉਸ ਤੋਂ ਅਗਲਾ ਕਲਰ ਤੁਸੀਂ ਚੈੱਕ ਕਰਦੇ ਜਾਓ, ਬਹੁਤ ਪਿਆਰੀਆਂ ਜਿਹੀਆਂ ਸ਼ੇਡਸ ਆਉਣਗੀਆਂ। ਇਸ ਵੀਡੀਓ ਦੇ ਵਿੱਚ ਹਰ ਇੱਕ ਭੈਣ ਦੀ ਪਸੰਦ ਦਾ ਕਲਰ ਹੋਏਗਾ। ਫੈਬਰਿਕ ਜਾਮ ਕਾਟਨ ਔਰ ਕਾਟਨ ਬਰਬਰੀ ਹੋਏਗਾ, ਬਹੁਤ ਹੀ ਟ੍ਰੈਂਡਿੰਗ ਵਾਲੇ ਫੈਬਰਿਕ ਹੋਣਗੇ, ਬਹੁਤ ਪਿਆਰੇ ਜਿਹੇ ਕਲਰ ਹੋਣਗੇ। ਲਾਈਟ ਡਾਰਕ ਸਾਰੀਆਂ ਹੀ ਸ਼ੇਡਸ ਮਿਲ ਜਾਣਗੀਆਂ। ਤੇ ਤੁਸੀਂ ਸ਼ਾਰਟ ਵੀਡੀਓ ਚੋਂ ਅਗਰ ਸਾਡੇ ਤੋਂ ਹੀ ਮਸ਼ੀਨ ਵਰਕ ਦਾ ਸੂਟ ਬਣਵਾਉਣਾ ਚਾਹੁੰਦੇ ਆ ਤੇ ਉਹ ਵੀ ਬਣਵਾ ਸਕਦੇ ਆ, ਠੀਕ ਹੈ ਜੀ। ਜਿਸ ਤਰ੍ਹਾਂ ਹੁਣ ਫਿਰ ਤੋਂ ਨੈਕ ਲਾਈਨ ਔਰ ਬਾਜੂ ਦੀ ਜਿਹੜੀ ਐਮਬ੍ਰੋਇਡਰੀ ਦਾ ਕਾਫੀ ਟ੍ਰੈਂਡ ਆ, ਤੁਸੀਂ ਉਵੇਂ ਵੀ ਬਣਾ ਸਕਦੇ ਆ। ਤੇ ਜਿਸ ਤਰ੍ਹਾਂ ਕੱਲ ਸਾਡੀ ਵੀਡੀਓ ਆਈ ਸੀ, ਉਹ ਪ੍ਰਿੰਟ suits ਤੇ ਆਈ ਸੀਗੀ, ਤੇ ਤੁਸੀਂ ਪ੍ਰਿੰਟ ਸੂਟ ਜਿਹੜੇ ਉਹ ਵੀ ਸਾਡੇ ਤੋਂ ਬਣਵਾ ਕੇ ਉਹਨਾਂ ਨੂੰ ਵੀ ਥੋੜਾ ਡਿਜ਼ਾਈਨਰ ਲੁੱਕ ਜਿਹੜੀ ਉਹ ਦੇ ਸਕਦੇ ਆ, ਠੀਕ ਹੈ ਜੀ। ਅਗਲਾ ਆ ਗਿਆ ਇਸ ਦੇ ਵਿੱਚ ਮਹਿਰੂਨ ਕਲਰ, ਲਾਈਟ ਡਾਰਕ ਸਾਰੀਆਂ ਹੀ ਸ਼ੇਡਸ ਅਵੇਲੇਬਲ। ਉਸ ਤੋਂ ਅਗਲਾ ਮਸਟਰਡ ਕਲਰ, ਠੀਕ ਹੈ। ਜਿਸ ਤਰ੍ਹਾਂ ਮਸਟਰਡ ਦੇ ਨਾਲ ਮਹਿਰੂਨ ਥੋੜਾ ਕੰਬੀਨੇਸ਼ਨ ਟਾਈਪ ਵੀ ਤੁਸੀਂ ਇਹਨਾਂ ਨੂੰ ਬਣਾ ਸਕਦੇ ਆ, ਠੀਕ ਹੈ ਜੀ। ਢਾਈ ਢਾਈ ਮੀਟਰ ਦਾ ਵੀ ਤੁਹਾਨੂੰ ਇਹ ਵਾਲਾ ਸੂਟ ਮਿਲ ਜਾਏਗਾ ਤੇ ਫੁੱਲ ਸਟਾਕ ਹੋਏਗਾ। ਤੇ ਤੁਸੀਂ ਜਿਹੜਾ ਹੈ ਆਰਡਰ ਜਲਦੀ ਤੋਂ ਜਲਦੀ ਕਰ ਲੈਣਾ ਹੈ। seven eight one four three five two eight two two ਤੇ ਤੁਸੀਂ ਆਰਡਰ ਕਰਨਾ ਹੈ। ਪੇਮੈਂਟ ਦਾ ਮੋਡ ਆਨਲਾਈਨ ਹੋਏਗਾ, ਤੁਸੀਂ ਸਾਨੂੰ ਡੀਐਮ ਕਰਨਾ ਹੈ, ਪਿਕ ਸੈਂਡ ਕਰਨੀ ਹੈ ਜਿਹੜਾ ਵੀ ਸੂਟ ਕਲਰ ਪਸੰਦ ਆਉਂਦਾ ਹੈ, ਤੇ ਪੇਮੈਂਟ ਕਰਕੇ ਤੁਹਾਡਾ ਆਰਡਰ ਕਨਫਰਮ ਹੋ ਜਾਏਗਾ, ਠੀਕ ਹੈ ਜੀ। ਕਲਰ ਤੁਸੀਂ ਇੱਕ ਵਾਰ ਫੇਰ ਦੇਖਦੇ ਜਾਓ, ਲਾਈਟ ਡਾਰਕ ਸਾਰੀਆਂ ਹੀ ਸ਼ੇਡਸ ਅਵੇਲੇਬਲ ਨੇ।
ਮੈਚਿੰਗ ਵੀ ਕਰ ਸਕਦੇ ਆ, ਫੁੱਲ ਫੁੱਲ ਸੂਟ ਵੀ ਲੈ ਸਕਦੇ ਆ, ਠੀਕ ਹੈ। ਬਹੁਤ ਹੀ ਵਧੀਆ ਸਟੱਫ ਰਹਿੰਦਾ ਆ, ਕਲਰ ਵਾਈਜ਼ ਤੁਹਾਨੂੰ ਇਸ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੋਏਗੀ ਤੇ ਤੁਸੀਂ ਇਹਨਾਂ ਨੂੰ ਜਿਹੜਾ ਆ ਐਜ਼ it is ਵੀ ਲੈ ਸਕਦੇ ਆ ਤੇ ਸਾਡੇ ਤੋਂ ਵਰਕ ਵੀ ਕਰਾ ਸਕਦੇ ਆ। ਕਲਰ ਦੇਖਦੇ ਜਾਓ, ਬਹੁਤ ਪਿਆਰੀਆਂ ਜਿਹੀਆਂ ਸ਼ੇਡਸ ਨੇ, ਠੀਕ ਹੈ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਅਸੀਂ ਹਰ ਮੰਥ ਦੇ ਲਾਸਟ ਵਿੱਚ ਇੱਕ ਸੂਟ ਦਾ ਗਿਫਟ ਕੱਢਦੇ ਹਾਂ, ਪਰ ਮਈ ਦੇ ਲਾਸਟ ਵਿੱਚ ਅਸੀਂ ਕੱਢਾਂਗੇ ਤਿੰਨ ਸੂਟਾਂ ਦਾ ਗਿਵ ਅਵੇ, ਲਾਸਟ ਦੇ ਡੇ ਜਿਹੜਾ ਵੀ ਆਏਗਾ, ਤੇ ਸਿਰਫ ਮਈ ਦੇ ਲਾਸਟ ਵਿੱਚ ਹੀ ਕੱਢਾਂਗੇ। ਉਹ ਵਾਲੇ ਵਿਊਵਰਸ ਦੇ ਲਈ ਜਿਹੜੇ ਸਾਨੂੰ ਸਪੋਰਟ ਕਰਦੇ ਨੇ, ਸਾਡੀ ਲੌਂਗ ਵੀਡੀਓਜ਼ ਨੂੰ ਦੇਖਦੇ ਨੇ, ਕਮੈਂਟ ਕਰਕੇ ਜਾਂਦੇ ਨੇ ਤੇ ਸਾਡੀ ਲਾਈਵ ਤੇ ਆਉਂਦੇ ਨੇ ਹਰ ਰੋਜ਼, ਠੀਕ ਹੈ ਜੀ। ਲਾਈਵ ਦਾ ਟਾਈਮ ਜਿਹੜਾ ਆ ਉਹ ਕਾਫੀ ਭੈਣਾਂ ਨੂੰ ਪਤਾ ਨਹੀਂ ਚੱਲਦਾ ਪਿਆ, ਥੋੜ੍ਹੀਆਂ ਜਿਹੀਆਂ ਪਰਸਨਲ ਕਹਿ ਸਕਦੇ ਹਾਂ ਕਿ ਬਿਜ਼ੀਨੈਸ ਆ, ਤੇ ਇਸ ਕਰਕੇ ਲਾਈਵ ਮਾਰਨਿੰਗ 'ਚ ਗਿਆਰਾਂ ਤੀਹ ਤੇ ਆਉਂਦੀ ਸੀਗੀ, ਪਰ ਹੁਣ ਰਾਤ ਨੂੰ ਨੌ ਵਜੇ ਲਾਈਵ ਆਉਂਦੀ ਆ। ਸਾਰੀਆਂ ਭੈਣਾਂ ਜਿਹੜਾ ਇਹ ਵੀ ਦੇਖ ਲੈਣ, ਹੈ ਨਾ, ਸਾਰੇ ਵਿਊਵਰਸ ਜਿਹੜੇ ਦੇਖ ਲੈਣ ਕਿ ਰਾਤ ਨੂੰ ਨੌ ਵਜੇ ਸਾਡੇ ਚੈਨਲ ਤੇ ਲਾਈਵ ਆਉਂਦੀ ਆ। ਤੁਸੀਂ ਲਾਈਵ ਨੂੰ ਵੀ ਦੇਖਿਆ ਕਰਨਾ ਹੈ, ਲਾਈਵ ਦੇ ਵਿੱਚ ਵੀ ਜੁਆਇਨ ਹੋਣਾ ਹੈ ਤੇ ਲੌਂਗ ਵੀਡੀਓ ਤੇ ਵੀ ਕਮੈਂਟ ਕਰਨੇ ਆ, ਤਾਂ ਜੋ ਕਿਉਂਕਿ ਤੁਸੀਂ ਦੇਖਦੇ ਤਾਂ ਹੈਗੇ ਆ ਸਾਰੇ, ਪਰ ਜਿਹੜਾ ਇੱਕ ਤੁਹਾਡਾ ਨਾਮ ਜਿਹੜਾ ਹਾਈਲਾਈਟ ਹੁੰਦਾ ਹੈ, ਸਾਨੂੰ ਪਤਾ ਚੱਲਦਾ ਹੈ ਕਿਹੜੇ ਸਾਡੇ ਚੈਨਲ ਨੂੰ ਸਪੋਰਟ ਕਰਦੇ ਪਏ, ਕਿਹੜੇ ਸਾਡੇ ਚੈਨਲ ਤੇ ਕੰਟੀਨਿਊ ਆ ਰਹੇ ਨੇ, ਤੇ ਅਸੀਂ ਉਹਨਾਂ ਦੇ ਵਿੱਚੋਂ ਫਿਰ ਗਿਫਟ ਜਿਹੜਾ ਅਨਾਉਂਸ ਕਰਦੇ ਆ। ਇਸ ਕਰਕੇ ਕਮੈਂਟ ਕਰਨਾ ਜਿਹੜਾ ਹੈ ਥੋੜ੍ਹਾ ਜਿਹਾ ਜ਼ਰੂਰੀ ਹੋ ਜਾਂਦਾ, ਠੀਕ ਹੈ ਜੀ। ਚੈੱਕ ਕਰਦੇ ਜਾਣਾ ਹੈ ਤੁਸੀਂ ਕਲਰ, ਬਹੁਤ ਪਿਆਰੀ ਜੀ ਕਲਰਿੰਗ ਆਏਗੀ, ਬਹੁਤ ਹੀ ਪਿਆਰੇ ਜੀ ਸੈਲਫ ਦੇ ਵਿੱਚ ਵੀ ਆਉਣਗੇ, plain fabric ਆਏਗਾ, ਲਾਈਨਿੰਗ ਫੈਬਰਿਕ ਆਏਗਾ, ਲੇਟੈਸਟ ਜੋ ਵੀ ਮਾਰਕੀਟ ਦੇ ਵਿੱਚ ਚੱਲਦਾ ਪਿਆ। ਇਸ ਦੇ ਵਿੱਚ ਜਿਹੜਾ ਬਰਬਰੀ ਦੇ ਸੂਟਸ ਨੇ ਉਹ ਤੁਹਾਨੂੰ ਪੰਜ ਸੌ ਪਚਾਨਵੇਂ ਦੇ ਪੈਣਗੇ, ਜਿਹੜੇ ਜਾਮ ਕਾਟਨ ਦੇ ਆ ਉਹ ਤੁਹਾਨੂੰ ਚਾਰ ਸੌ ਪਚਾਨਵੇਂ ਦੇ ਪੈਣਗੇ, ਠੀਕ ਹੈ ਜੀ। ਇਹ ਗੱਲ ਦਾ ਤੁਸੀਂ ਥੋੜ੍ਹਾ ਜਿਹਾ ਧਿਆਨ ਰੱਖਣਾ। ਸ਼ਿਪਿੰਗ ਦਾ ਕੋਈ ਵੀ ਐਕਸਟਰਾ ਤੋਂ ਚਾਰਜ ਪੇ ਨਹੀਂ ਕਰਨਾ ਪਏਗਾ ਤੇ ਬੁਕਿੰਗ ਦਾ ਨੰਬਰ ਜਿਹੜਾ ਹੈ ਤੁਹਾਨੂੰ ਦੱਸ ਦਿੱਤਾ, that is seven eight one four three five two eight two two। Booking ਤੁਸੀਂ ਜਲਦੀ ਤੋਂ ਜਲਦੀ ਕਰ ਲੈਣੀ ਹੈ ਤੇ ਅਗਰ ਤੁਸੀਂ ਆਊਟ ਆਫ ਇੰਡੀਆ ਜਿਹੜੇ ਸੂਟ ਸਾਡੇ ਤੋਂ ਰੈਡੀ ਕਰਵਾਉਣਾ ਚਾਹੁੰਦੇ ਆ, ਉਹ ਸਾਰੀਆਂ ਹੀ ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਆ। ਤੁਸੀਂ ਕਿਤੇ ਵੀ ਬੈਠੇ ਜਿਹੜੇ ਸਾਨੂੰ ਆਰਡਰ ਦੇ ਸਕਦੇ ਆ ਤੇ ਆਰਡਰ ਆਪਣੇ ਸੂਟ ਜਿਹੜੇ ਰੈਡੀ ਕਰਵਾ ਸਕਦੇ ਆ, ਠੀਕ ਹੈ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਤੇ ਤੁਸੀਂ ਚੈਨਲ ਨੂੰ ਜਿਹੜਾ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਸਾਡਾ ਇੰਸਟਾਗ੍ਰਾਮ ਤੇ ਵੀ ਪੇਜ ਹੈ ਦ ਰਾਇਲ ਕਲੈਕਸ਼ਨ ਗੁਰਦਾਸਪੁਰ ਤੇ, ਤੇ ਤੁਸੀਂ ਉੱਥੇ ਵੀ ਵਿਜ਼ਿਟ ਕਰ ਸਕਦੇ ਆ। ਬਹੁਤ ਹੀ ਪਿਆਰੇ ਜਿਹੇ ਜਿਹੜੇ ਉਹ ਡਿਜ਼ਾਈਨ ਜਿਸ ਤਰ੍ਹਾਂ ਮਸ਼ੀਨ ਵਰਕ, ਹੈਂਡ ਵਰਕ ਦੇ ਅਵੇਲੇਬਲ ਹੁੰਦੇ ਆ। ਸਾਡੀ ਸ਼ਾਪ ਦੇ ਜਿਹੜੇ ਸੂਟਸ ਨੇ ਉਹ ਵੀ ਸਾਰੇ ਅਵੇਲੇਬਲ ਹੁੰਦੇ ਆ ਵਿਦ ਰੇਟ, ਠੀਕ ਹੈ। ਜਿਹੜੇ ਸ਼ਾਪ ਦੇ ਸੂਟਸ ਨੇ ਉਹ ਤੁਹਾਨੂੰ ਰੇਟ ਵਾਈਜ਼ ਵੀ ਉੱਥੇ ਮਿਲ ਜਾਣਗੇ ਤੇ ਬਹੁਤ ਈਜ਼ੀਲੀ ਤੁਸੀਂ ਜਿਹੜਾ ਉੱਥੋਂ ਵੀ ਸ਼ਾਪਿੰਗ ਕਰ ਸਕਦੇ ਆ। ਦਾ ਰਾਇਲ ਕਲੈਕਸ਼ਨ ਗੁਰਦਾਸਪੁਰ ਇੰਸਟਾਗ੍ਰਾਮ ਤੇ ਵੀ ਪੇਜ ਆ, ਦਾ YouTube channel ਤੇ ਆ, ਠੀਕ ਹੈ ਜੀ। ਸੇਮ ਚੈਨਲ ਜਿਹੜਾ ਹੈ ਸਾਡਾ YouTube ਤੇ ਹੈ, ਦਾ ਰਾਇਲ ਕਲੈਕਸ਼ਨ ਗੁਰਦਾਸਪੁਰ। ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।